ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਅੱਗ ਲੱਗਣ ਕਾਰਨ ਪੁਲ ਦੇ ਕੰਕਰੀਟ ਦਾ ਕਾਫੀ ਹਿੱਸਾ ਜਲ ਗਿਆ ਹੈ, ਜਿਸ ਲਈ ਉਹਨਾਂ ਵੱਲੋਂ ਸੈਂਪਲਿੰਗ ਕੀਤੀ ਜਾ ਰਹੀ ਹੈ ਅਤੇ ਪੂਰੀ ਤਰ੍ਹਾਂ ਜਾਂਚ ਤੋਂ ਬਾਅਦ ਹੀ ਪੁਲ ਨੂੰ ਆਮ ਜਨਤਾ ਲਈ ਚਾਲੂ ਕੀਤਾ ਜਾਵੇਗਾ।
ਸਰ, ਇਹਦੀ ਅਸੈਸਮੈਂਟ ਲਈ ਇਹ ਹੈ ਕਿ ਅਸੀਂ ਜਿਹੜੀ ਹੈ ਐਕਸਪਰਟਸ ਦੀ ਟੀਮ ਹੈ ਮੋਬਿਲਾਈਜ਼ ਕਰ ਰਹੇ ਹਾਂ। ਮੰਡੇ ਤੱਕ ਇੱਕ ਵਾਰੀ ਇਹਦੀ ਸਟੇਬਿਲਿਟੀ ਐਨਾਲਿਸਿਸ ਕਰਕੇ ਸਾਨੂੰ ਰਿਪੋਰਟ ਦੇ ਦੇਣਗੇ।
ਕੀ ਇਹ ਲੱਗਦਾ ਕੀ ਹੈ ਕਿ ਕਿੰਨਾ ਕੁ ਨੁਕਸਾਨ ਹੋ ਸਕਦਾ ਜਿਸ ਤਰ੍ਹਾਂ ਨਾਲ ਇਹ ਘਟਨਾ ਹੋਈ ਹੈ ਜੀ?
ਦੇਖੋ, ਨੁਕਸਾਨ ਇਹ ਹੈ ਕਿ ਇਹਦੀ ਵਿਜ਼ੂਅਲ ਇਨਸਪੈਕਸ਼ਨ 'ਚੋਂ ਜਿਹੜਾ ਥੋੜਾ ਕੰਕਰੀਟ ਆ, ਉਹਦੀ ਥੋੜੀ ਬਰਨਟ ਹੋਇਆ ਐਟ the surface, ਤੇ ਇਹਦੇ ਵਿੱਚ ਕੋਈ ਸਟੀਲ ਨੂੰ ਕੋਈ ਡੈਮੇਜ ਨਾ ਹੋਇਆ ਹੋਵੇ ਜਾਂ ਕੋਈ ਹੋਰ ਸਟੇਬਿਲਿਟੀ ਨੂੰ ਕੋਈ ਅਸਰ ਨਾ ਪਿਆ, ਕੋਈ ਬੇਅਰਿੰਗ ਨੂੰ ਡੈਮੇਜ ਨਾ ਹੋਇਆ ਹੋਵੇ, ਇਹ ਇੱਕ ਵਾਰੀ ਅਸਰਟਨ ਕਰਨਾ ਹੈ।
ਜੀ, ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲੀਆਂ ਨੇ ਕਿ ਇਹ ਪੁਲ ਧੱਸ ਵੀ ਸਕਦਾ ਜਾਂ ਥੱਲਿਓਂ ਤਰੇੜਾਂ ਆ ਗਈਆਂ ਜੀ, ਕੀ ਲੱਗਦਾ ਹੁਣ ਤੱਕ ਤਾਂ ਜੀ?
ਹਾਂਜੀ ਸਰ।
ਦੇਖੋ, ਵਿਜ਼ੂਅਲੀ ਜਿਹੜਾ ਦੇਖਿਆ ਉਹਦੇ ਵਿੱਚ ਕੋਈ ਤਰੇੜਾਂ ਤਾਂ ਅਜੇ ਨਹੀਂ ਦਿਖੀਆਂ, ਪਰ ਇੱਕ ਵਾਰੀ ਇਹਦਾ ਇਨ ਡੈਪਥ ਐਨਾਲਿਸਿਸ ਕਰਨਾ ਜ਼ਰੂਰੀ ਹੈ, ਕਿਉਂਕਿ ਬੇਅਰਿੰਗ ਦੀ ਕੰਡੀਸ਼ਨ, ਸਟੀਲ ਦੀ ਕੰਡੀਸ਼ਨ ਕੀ, ਉਹ ਇੱਕ ਵਾਰੀ ਦੇਖਣਾ ਜ਼ਰੂਰੀ ਹੈ, ਤੇ ਉਹ ਜਿਹੜੀ ਹੈ ਉਹਦੇ ਵਾਸਤੇ ਅਸੀਂ ਜਿਹੜੀ ਟੀਮ ਮੋਬਿਲਾਈਜ਼ ਕਰ ਰਹੇ ਹਾਂ।
ਹਾਂਜੀ ਹਾਂਜੀ ਹੈਗਾ ਜੀ, ਆਪਾਂ ਫੰਕਸ਼ਨ ਲੱਗੇ ਸੀ। ਹਾਂਜੀ
ਤੇ ਸੈਂਪਲਿੰਗ ਵਗੈਰਾ ਕਦੋਂ ਹੋਣੀ ਹੈ, ਕਦੋਂ ਤੱਕ ਕੰਪਲੀਟ ਹੋਊ ਇਹ ਜੀ?
ਇਹਦਾ ਮੰਡੇ ਤੱਕ ਸਾਨੂੰ, ਹੋਪਫੁਲੀ ਮੰਡੇ ਤੱਕ ਅਸੀਂ ਇਹਦੀ ਰਿਪੋਰਟ ਹੈ ਜਿਹੜੀ ਉਹ ਆ ਜਾਏਗੀ।
ਜੀ
ਜੀ, ਇਸ ਪੁਲ ਨੂੰ ਚਲਾਉਣਾ ਜਾਂ ਨਹੀਂ ਚਲਾਉਣਾ ਉਹ ਰਿਪੋਰਟ ਦੇ ਆਧਾਰ ਹੈ ਜਾਂ ਫਿਰ ਸੋਮਵਾਰ ਤੋਂ ਬਾਅਦ ਚਲਾਇਆ ਜਾਊਗਾ ਜੀ?
ਨਹੀਂ, ਉਹ ਇੱਕ ਵਾਰੀ ਰਿਪੋਰਟ ਅਸੈਸ ਕਰ ਲਈ, ਉਸ ਤੋਂ ਬਾਅਦ ਇਹਦਾ ਡਿਸੀਜਨ ਲਿਆ ਜਾਊਗਾ।
ਜੇ ਕੋਈ ਇਨ ਕੇਸ ਜ਼ਰੂਰਤ ਹੋਈ ਤਾਂ ਫਿਰ ਨਾਲ ਦੀ ਨਾਲ ਇਹਦੀ ਰਿਪੇਅਰ ਹੋਊਗੀ?
ਹਾਂਜੀ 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 ਰਿਪੇਅਰ ਨਾਲ ਦੀ ਨਾਲ ਹੋਊ।
ਤੇ ਕੋਈ ਟੈਂਪਰੇਰੀ ਹੱਲ ਕੀਤਾ ਜਾ ਰਿਹਾ ਜੀ?
ਟੈਂਪਰੇਰੀ ਹੱਲ ਇਹ ਹੈ ਕਿ ਜਿਹੜਾ ਇਹਦੇ ਦੋ ਡੈਕ ਨੇ ਇੱਥੇ, ਤੇ ਇੱਕ ਡੈਕ ਹੈ ਜਿਹੜਾ ਉਹ ਥੋੜਾ ਅਫੈਕਟਡ ਹੈ ਫਾਇਰ ਦੇ ਨਾਲ, ਦੂਸਰਾ ਡੈਕ ਹੈ ਜਿਹੜਾ ਉਹਦੇ ਉੱਤੇ ਕੋਈ ਇੰਪੈਕਟ ਨਹੀਂ ਸੀ, ਤਾਂ ਦੂਸਰੇ ਡੈਕ ਦੇ ਨਾਲ ਜਾਂ ਫਿਰ ਨੀਚੋਂ ਸਰਵਿਸ ਰੋਡ ਤੋਂ ਹੈ ਜਿਹੜਾ ਉਹ ਟ੍ਰੈਫਿਕ ਡਾਈਵਰਟ ਕੀਤਾ ਜਾਊਗਾ, ਕੀਤਾ ਜਾ ਹੀ ਰਿਹਾ ਇਸ ਟਾਈਮ।
ਮੈਂ ਕਰਦਾ।
ਤੇ ਕਿੰਨਾ ਕੁ ਏਰੀਆ ਫਿਲਹਾਲ ਜਿਹੜਾ ਬੰਦ ਕੀਤਾ ਜੀ ਉਹ?
ਉਹ ਅਰਾਊਂਡ ਦੋ ਦੋ ਸੌ ਤਿੰਨ ਸੌ ਮੀਟਰ ਦਾ ਏਰੀਆ ਹੈ।
ਉਧਰ ਮੀਟਿੰਗ ਤੋਂ ਬਾਅਦ ਜ਼ਿਲ੍ਹਾ ਮੈਜਿਸਟ੍ਰੇਟ ਨੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਬਚਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਨੈਸ਼ਨਲ ਹਾਈਵੇ ਅਤੇ ਖੰਨਾ ਵਿੱਚ ਟ੍ਰੈਫਿਕ ਆਮ ਵਾਂਗੂ ਚੱਲ ਰਿਹਾ ਹੈ ਅਤੇ ਲੋਕ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੇ ਯਕੀਨ ਨਾ ਕਰਨ।
ਹੁਣ ਸਰ, ਜਿਹੜਾ ਕੱਲ ਬਰਨ ਹੋਇਆ ਪੁਲ ਦੇ ਉੱਤੇ, ਤੇ ਉਹਦਾ ਅੱਗੇ ਕੀ ਪ੍ਰੋਸੈਸ ਚੱਲ ਰਿਹਾ?
ਜੀ, ਅੱਜ ਜਿਹੜਾ ਕੱਲ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆਪਣੇ ਨੈਸ਼ਨਲ ਹਾਈਵੇ ਦੇ ਉੱਪਰ ਅ, ਖੰਨਾ ਦੇ ਵਿੱਚ ਹੋਈ ਸੀ, ਉਹਦੇ ਰਿਗਾਰਡਿੰਗ ਜੀ ਅੱਜ ਜਿਹੜੀ National Highway Authority of India ਵੱਲੋਂ ਜਿਹੜੀ ਇੱਕ ਡੈਡੀਕੇਟਿਡ ਟੀਮ ਸੀ, ਉਹਨਾਂ ਦੇ ਨਾਲ ਇੱਕ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਹੋਰ ਮਹਿਕਮਿਆਂ ਦੇ ਨਾਲ ਇੱਕ ਅੱਜ ਜੁਆਇੰਟ ਅਸੀਂ ਮੀਟਿੰਗ ਕੀਤੀ ਹੈ ਜੀ। ਉਹਦੇ ਵਿੱਚ ਜਿਹੜਾ ਹੈਗਾ ਅ, ਸਿੱਟਾ ਇਹੀ ਨਿਕਲਿਆ ਕਿ ਇੱਕ ਜਿਹੜੀ ਐਨਾਲਿਸਿਸ ਟੀਮ ਹੈ ਜਿਹੜੀ National Highway Authority of India ਵੱਲੋਂ ਇੱਕ ਡਿਪਿਊਟ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜੇ ਕਿ ਟੈਕਨੀਕਲ ਮੈਂਬਰਸ ਹੋਣਗੇ, ਜਿਹੜੇ ਮੌਕੇ ਤੇ ਜਿਹੜੇ ਇੱਥੇ ਪਹੁੰਚ ਕੇ ਸਾਰਾ ਉਹਦਾ ਜਾਇਜ਼ਾ ਲੈਣਗੇ ਤੇ ਉਹ ਰਿਪੋਰਟ ਉਹਨਾਂ ਨੂੰ ਇਹੀ ਕਿਹਾ ਕਿ ਜਲਦ ਤੋਂ ਜਲਦ ਰਿਪੋਰਟ ਸਬਮਿਟ ਕੀਤੀ ਜਾਵੇ ਤਾਂ ਜੋ ਕਿ ਇਹ ਤੇ ਜਿਹੜਾ ਨੈਸੈਸਰੀ ਐਕਸ਼ਨ ਹੈ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਉਹ ਲਿਆ ਜਾ ਸਕੇ।
ਸਰ, ਲੋਕ ਬੜੇ ਪੈਨਿਕ ਨੇ ਜੀ, ਰੂਮਰਸ ਵੀ ਫੈਲ ਰਹੀਆਂ ਨੇ, ਕੀ ਅਪੀਲ ਕਰਨਾ ਚਾਹੋਗੇ?
ਜੀ, ਅਪੀਲ ਇਹੀ ਆਮ ਜਨਤਾ ਨੂੰ ਇਹ ਅਪੀਲ ਹੈ ਜੀ ਕਿ ਰੂਮਰਸ ਤੇ ਤੁਸੀਂ ਧਿਆਨ ਨਾ ਦਿਓ। ਅਫੀਸ਼ੀਅਲੀ ਅਸੀਂ ਟਾਈਮ ਟੂ ਟਾਈਮ ਜਿਹੜੀ ਅਸੀਂ ਅ, ਜਿਹੜਾ ਮੀਡੀਆ ਦੇ ਅ, ਮੁਖਾਤਬ ਹੋ ਰਹੇ ਹਾਂ, ਉਹਦਾ ਸਿਰਫ ਪਰਪਸ ਇਹੀ ਹੈ ਕਿ ਕੋਈ ਵੀ ਤਰ੍ਹਾਂ ਦੀ ਜਿਹੜੀ ਰੂਮਰ ਮੌਂਗਰਿੰਗ ਹੈ ਉਹਨੂੰ ਰੋਕਿਆ ਜਾ ਸਕੇ ਤੇ ਇਦਾਂ ਦਾ ਜਿਹੜਾ ਕੋਈ ਵੀ ਜਿਹੜਾ ਰਿਊਮਰ ਹੈ ਕਿ ਹਾਈਵੇ ਬੰਦ ਹੋਇਆ, ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਨਹੀਂ ਹੈ।
ਤੇ ਕਦੋਂ ਤੱਕ ਜਿਹੜਾ ਹੱਲ ਹੋਣ ਦੀ ਸੰਭਾਵਨਾ ਹੈ, ਜਿਹੜਾ ਸੁਚਾਰੂ ਹੋ ਜੂ ਸਾਰਾ ਕੰਮ ਜੀ?
ਬਿਲਕੁਲ ਜੀ, ਟ੍ਰੈਫਿਕ ਹਲੇ ਵੀ ਨਿਰਵਿਘਨ ਚੱਲ ਰਿਹਾ ਹੈ। ਉਹਦੇ ਰਿਗਾਰਡਿੰਗ ਜਿਹੜੇ ਅਸੀਂ ਡਾਇਵਰਸ਼ਨ ਨੇ ਜਿਹੜੇ ਉਹ ਦਿੱਤੇ ਹੋਏ ਨੇ ਤੇ ਡਾਇਵਰਸ਼ਨ ਦੇ ਨਾਲ ਜਿਹੜਾ ਸਾਰਾ ਟ੍ਰੈਫਿਕ ਹੈ, ਕੋਈ ਵੀ ਕੰਜੈਸ਼ਨ ਨਹੀਂ ਹੈ ਤੇ ਆਮ ਵਾਂਗੂ ਟ੍ਰੈਫਿਕ ਚੱਲ ਰਿਹਾ ਹੈ। ਤੇ ਜਿਹੜੀ National Highway of ਅਥਾਰਟੀ ਆਫ ਇੰਡੀਆ, ਉਹਨਾਂ ਵੱਲੋਂ ਜਿਹੜੀ ਟੀਮ ਕੀਤੀ ਗਈ ਹੈ, ਉਹਨਾਂ ਨੂੰ ਕਿਹਾ ਕਿ ਦੋ ਦਿਨ ਦੇ ਅੰਦਰ ਅੰਦਰ ਜਿਹੜੀ ਸਾਨੂੰ ਰਿਪੋਰਟ ਇਹ ਦਿੱਤੀ ਜਾਵੇ ਤਾਂ ਜੋ ਕਿ ਇਹ ਤੇ ਨੈਕਸਟ ਆਪਾਂ ਨੈਕਸਟ ਐਕਸ਼ਨ ਲਿਆ ਜਾ ਸਕੇ।
ਦੱਸੀਏ ਕਿ ਬੁੱਧਵਾਰ ਨੂੰ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਤੇ ਖੰਨਾ ਦੇ ਕੋਲ ਬਣੇ ਫਲਾਈਓਵਰ ਤੇ ਇੱਕ ਤੇਲ ਦਾ ਟੈਂਕਰ ਪਲਟ ਗਿਆ ਸੀ, ਜਿਸ ਨੂੰ ਕਿ ਬਾਅਦ 'ਚ ਭਿਆਨਕ ਅੱਗ ਲੱਗ ਗਈ ਸੀ। ਹਾਲਾਂਕਿ ਇਸ ਘਟਨਾ ਦੌਰਾਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਸੀ, ਪਰ ਅੱਗ ਪੂਰੇ ਬ੍ਰਿਜ ਤੇ ਫੈਲ ਗਈ ਸੀ, ਜਿਸ ਕਾਰਨ ਹੁਣ ਪੁਲ ਦਾ ਇੱਕ ਵੱਡਾ ਹਿੱਸਾ ਨੁਕਸਾਨਿਆ ਗਿਆ ਹੈ ਅਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇਸ ਹਿੱਸੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਅਫਵਾਹਾਂ ਉੱਠ ਰਹੀਆਂ ਨੇ ਕਿ ਪੁਲ ਧੱਸ ਸਕਦਾ ਹੈ ਜਾਂ ਫਿਰ ਇਹ ਡਿੱਗ ਵੀ ਸਕਦਾ ਹੈ, ਪਰ ਪ੍ਰਸ਼ਾਸਨ ਨੇ ਹੁਣ ਲੋਕਾਂ ਨੂੰ ਅਜਿਹੀ ਕਿਸੇ ਵੀ ਅਫਵਾਹ ਤੇ ਯਕੀਨ ਨਾ ਕਰਨ ਦੀ ਅਪੀਲ ਕੀਤੀ ਹੈ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.